ਅਵਾਰਾ ਕੁੱਤਿਆਂ ਨੂੰ ਲੈ ਕੇ ਕਾਨੂੰਨੀ ਲੜਾਈ ਹੋਈ ਸ਼ੁਰੂ। ਸੰਗਰੂਰ ਦੇ ਵਿੱਚ ਐਡਵੋਕੇਟ ਕਮਲ ਆਨੰਦ ਨੇ ਚੁੱਕਿਆ ਗੰਭੀਰ ਮੁੱਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Live Punjabi TV. ਅਵਾਰਾ ਕੁੱਤਿਆਂ ਨੇ ਇੰਨਾ ਕੁ ਜ਼ਿਆਦਾ ਆਤੰਕ ਮਚਾਇਆ ਹੋਇਆ ਕਿ ਗਲੀ ਦੇ ਵਿੱਚ ਕੋਈ ਵੀ ਇਕੱਲਾ ਇਨਸਾਨ ਨਹੀਂ ਲੰਘ ਸਕਦਾ, ਕਿਉਂਕਿ ਅਵਾਰਾ ਕੁੱਤਿਆਂ ਦੇ ਡਾਰਾਂ ਉਹਨਾਂ ਨੂੰ ਪੈ ਜਾਂਦੇ ਨੇ ਤੇ ਉਹਨਾਂ ਨੂੰ ਵੱਢ ਲਿਆ ਜਾਂਦਾ, ਕਿਉਂਕਿ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਕਈ ਵਾਰ ਤਾਂ ਇੰਨਾ ਕੁ ਜ਼ਿਆਦਾ ਹਾਲਤ ਬੁਰੀ ਹੋ ਜਾਂਦੀ ਆ ਲੋਕਾਂ ਦੀ ਕਿ ਉਹਨਾਂ ਨੂੰ ਜਿੰਨਾ ਮਰਜ਼ੀ ਉੱਥੋਂ ਕੁੱਤਿਆਂ ਨੂੰ ਭਜਾ ਦਿੱਤਾ ਜਾਵੇ ਤਾਂ ਵੀ ਉਹ ਨੋਚ-ਨੋਚ ਕੇ ਖਾ ਲੈਂਦੇ ਨੇ। ਜਿਸ ਤੋਂ ਬਾਅਦ ਹੁਣ ਇਸ ਮਸਲੇ ਦੇ ਉੱਤੇ ਸੰਗਰੂਰ ਦਾ ਜੋ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਐਡਵੋਕੇਟ ਆਨੰਦ ਕਮਲ ਦੇ ਵੱਲੋਂ ਇਸ ਦੀ ਕਾਨੂੰਨੀ ਲੜਾਈ ਸ਼ੁਰੂ ਕਰ ਦਿੱਤੀ ਹੈ। ਆਖਰ ਕਿਸ ਤਰੀਕੇ ਦੇ ਨਾਲ ਕਾਨੂੰਨੀ ਲੜਾਈ ਸ਼ੁਰੂ ਹੋਵੇਗੀ ਤੇ ਇਸ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ, ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਐਡਵੋਕੇਟ ਕਮਲ ਆਨੰਦ ਜੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਕਾਨੂੰਨੀ ਲੜਾਈ ਸ਼ੁਰੂ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਐਡਵੋਕੇਟ ਕਮਲ ਆਨੰਦ ਜੀ, ਤੁਹਾਡਾ Live Punjabi TV ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਮੈਮ।
ਜੀ ਕਮਲ ਆਨੰਦ ਜੀ, ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਕੁੱਤਿਆਂ ਦੇ ਵੱਲੋਂ ਆਤੰਕ ਮਚਾਇਆ ਜਾ ਰਿਹਾ, ਲਗਾਤਾਰ ਅਨੇਕਾਂ ਮਾਮਲੇ ਸਾਹਮਣੇ ਆ ਰਹੇ ਨੇ ਕਿ ਗਲੀ ਦੇ ਵਿੱਚ ਜਾਂ ਮੁਹੱਲੇ ਦੇ ਵਿੱਚ ਕੋਈ ਵੀ ਜਿਹੜਾ ਇਨਸਾਨ ਆ ਉਹ ਇਕੱਲਾ ਨਹੀਂ ਘੁੰਮ ਸਕਦਾ, ਕਿਉਂਕਿ ਕੁੱਤਿਆਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ। ਹੁਣ ਤੱਕ ਜਿਹੜੇ ਕਿ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ, ਤਾਂ ਜਿਹੜੀ ਕਾਨੂੰਨੀ ਲੜਾਈ ਲੜੀ ਜਾ ਰਹੀ ਹੈ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ।
ਜੀ, ਇਹਦੇ ਵਿੱਚ ਕੀ ਹੈ ਮੈਮ, 2023 ਦੇ ਵਿੱਚ ਇੱਕ Punjab and Haryana High Court the judgement ਆਈ। ਉਹ ਕਿਸ ਤਰ੍ਹਾਂ ਆਈ? ਕਿਉਂ ਜੋ ਕੋਰਟਸ ਦੇ ਵਿੱਚ ਕਈ ਮਾਮਲੇ ਜਿਹੜੇ ਸੀਗੇ ਉਹ ਲੰਬਿਤ ਸੀਗੇ ਕਿ ਜਿਹਦੇ ਵਿੱਚ ਕਿਸੇ ਜਾਨਵਰ ਦੁਆਰਾ ਔਰ ਸਪੈਸ਼ਲੀ ਕੁੱਤਿਆਂ ਦੁਆਰਾ ਜਦੋਂ ਲੋਕਾਂ ਨੂੰ ਕੱਟ ਲਿੱਤਾ ਜਾਂਦਾ ਸੀ ਤਾਂ ਉਹਨਾਂ ਦੇ ਕੰਪਨਸੇਸ਼ਨ ਦੇ ਰਿਗਾਰਡਿੰਗ ਜਿਹੜੇ ਮਾਮਲੇ ਸੀ ਉਹ ਕੋਰਟ ਦੇ ਵਿੱਚ ਪੈਂਡਿੰਗ ਸੀ। ਤਾਂ ਕੋਰਟ ਨੇ ਇੱਕ ਜੱਜਮੈਂਟ ਪਾਸ ਕੀਤੀ ਕਿ ਜੇ ਕਿਸੇ ਨੂੰ ਵੀ ਅਵਾਰਾ ਕੁੱਤਾ ਜਾਂ ਕੋਈ ਵੀ ਡੌਗ ਜਿਹੜਾ ਹੈ ਉਹ ਵੱਢਦਾ ਹੈ ਤਾਂ ਉਹਨੂੰ ਹਰ ਇੱਕ ਬਾਈਟ ਦੇ ਲਈ 10,000 ਦਾ ਕੰਪਨਸੇਸ਼ਨ, ਔਰ ਜੇ ਉਹ ਬਾਈਟ ਜਿਹੜੀ ਹੈ 0.2 cm ਗਹਿਰੀ ਹੈ ਜਾਂ ਉਹ ਤੋਂ ਵੱਧ ਹੈ ਤਾਂ ਉਹਦੇ ਲਈ 20,000 ਦਾ ਜਿਹੜਾ ਮਿਨੀਮਮ ਕੰਪਨਸੇਸ਼ਨ ਹੈ ਉਹ ਦਿੱਤਾ ਜਾਏਗਾ। ਤਾਂ ਇਹ ਕਾਨੂੰਨ ਤਾਂ ਜ਼ਰੂਰ ਹਾਈ ਕੋਰਟ ਨੇ ਬੜੀ ਅੱਛੀ ਜੱਜਮੈਂਟ ਪਾਸ ਕਰਤੀ ਸੀ, ਪਰ ਲੋਕਾਂ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੈ, ਸਹੀ ਇਨਫੋਰਮੇਸ਼ਨ ਹੈ, ਉਹਦਾ ਜਿਹੜਾ ਹੈ ਉਹ ਅਭਾਵ ਹੁੰਦਾ ਹੈ। ਔਰ ਇੰਨੇ ਛੋਟੇ ਮਾਮਲਿਆਂ ਦੇ ਲਈ ਕਈ ਵਾਰੀ ਐਕਸਪਰਟ ਜਿਹੜੇ ਨੇ ਉਹ ਖੁਦ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਨਹੀਂ ਕਰਦੇ ਹੈ ਕੋਰਟਸ ਦੇ ਲੋਕ। ਤਾਂ ਅਸੀਂ ਸੋਚਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੇਲੀ ਪੰਜਾਬ ਦੇ ਵਿੱਚ ਲੋਕਾਂ ਨੂੰ ਕੁੱਤਿਆਂ ਦੁਆਰਾ ਕੱਟਿਆ ਜਾਂਦਾ ਹੈ, ਤਾਂ ਅਸੀਂ ਇੱਕ ਮੁਹਿੰਮ ਚਲਾਈ ਕਿ ਜੇ ਕੋਈ ਇਸ ਤਰ੍ਹਾਂ ਦਾ ਪ੍ਰਤਾੜਿਤ ਹੈ, ਕਿ ਉਹ ਜੋ ਇੱਕ ਬੜਾ ਹੀ ਗੰਭੀਰ ਮਾਮਲਾ ਸੰਗਰੂਰ ਸ਼ਹਿਰ ਦੇ ਵਿੱਚ ਆਇਆ ਜਿੱਥੇ ਇੱਕ ਬਜ਼ੁਰਗ ਮਹਿਲਾ ਨੂੰ ਇੱਕ ਹਲਕੇ ਹੋਏ ਅਵਾਰਾ ਕੁੱਤੇ ਨੇ ਬਹੁਤ ਬੁਰੀ ਤਰ੍ਹਾਂ ਵੱਢਿਆ।
ਬਿਲਕੁਲ।
ਮਾਮਲੇ ਤਾਂ ਰੋਜ਼ ਹੀ ਸਾਹਮਣੇ ਆਉਂਦੇ ਆ, ਪਰ ਕੁਝ ਮਾਮਲੇ ਇਹੋ ਜਿਹੇ ਹੁੰਦੇ ਆ ਜਿਹੜੇ ਕਾਫੀ ਗੰਭੀਰ ਹੁੰਦੇ ਆ, ਤਾਂ ਜੇ ਉਹਨਾਂ ਨੂੰ ਨਾ ਉਸ ਸਮੇਂ ਛੁਡਾਇਆ ਜਾਂਦਾ ਤਾਂ ਸ਼ਾਇਦ ਉਹਨਾਂ ਨੂੰ ਕੁੱਤੇ ਮਾਰ ਕੇ ਖਾ ਹੀ ਜਾਂਦੇ।
ਜੀ ਜੀ।
ਬੱਚੇ ਵੀ ਜਿਹੜੇ ਨੇ ਉਹ ਡਰਦੇ ਨੇ, ਔਰ ਜਿਹੜੇ ਜਿੰਨੇ ਜਿਵੇਂ ਅਸੀਂ ਕਹਿੰਦੇ ਹਾਂ ਗਰਲਜ਼ ਹੈ, ਜਿਹੜੇ ਫਰਜਾਈਲ ਹੈ ਜਿੰਨਾ ਬੱਚੇ ਔਰ ਬਜ਼ੁਰਗ, ਉਹ ਇਹਨਾਂ ਜਿਹੜੇ ਕੁੱਤਿਆਂ ਦੇ ਆਤੰਕ ਤੋਂ ਹੈ ਬਹੁਤ ਜ਼ਿਆਦਾ ਪ੍ਰਭਾਵਿਤ ਹੈ।
ਹੂੰ।
ਤਾਂ ਅਸੀਂ ਇੱਕ ਮੁਹਿੰਮ ਚਲਾਈ ਹੈ ਕਿ ਜੇ ਲੋਕਾਂ ਨੂੰ ਲੀਗਲ ਐਕਸਪਰਟਾਈਜ਼ ਕਿਤੇ ਜ਼ਰੂਰਤ ਹੈ ਆਪਣਾ ਇਸ ਇਸ਼ੂ ਨੂੰ ਲੈ ਕੇ ਜਾਣ ਦੀ, ਕਿਉਂ ਜੋ ਜੱਜਮੈਂਟ ਦੇ ਵਿੱਚ ਬੜਾ ਕਲੀਅਰਲੀ ਕਿਹਾ ਗਿਆ ਹੈ ਕਿ ਡਿਪਟੀ ਕਮਿਸ਼ਨਰ ਦੀ ਚੇਅਰਮੈਨਸ਼ਿਪ ਦੇ ਅੰਦਰ ਐਸਪੀ ਹੋਣਗੇ, ਡੀਟੀਓ ਹੋਣਗੇ ਔਰ ਉਸ ਏਰੀਏ ਦੇ ਜਿਹੜੇ ਨੇ ਸਿਵਲ ਸਰਜਨ ਦੇ ਉਹ ਨੁਮਾਇੰਦੇ ਹੋਣਗੇ, ਤੇ ਇੱਕ ਕਮੇਟੀ ਬਣਾਊਗੀ ਔਰ ਉਹ ਜਿਹੜੇ ਇਸ ਤਰ੍ਹਾਂ ਦੇ ਕੰਪਨਸੇਸ਼ਨ ਦੇ ਐਪਲੀਕੇਸ਼ਨਸ ਜਾਂ ਪਟੀਸ਼ਨਸ ਨੇ ਉਹਨਾਂ ਨੂੰ ਡਿਸਾਈਡ ਕਰੂਗੀ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ।
ਜੀ।
ਐਡਵੋਕੇਟ ਜੀ, ਪੁੱਛਣਾ ਚਾਹਾਂਗੇ ਕਿ ਜਦੋਂ ਅਜਿਹੇ ਮਾਮਲੇ ਸਾਹਮਣੇ ਆ ਜਾਂਦੇ ਨੇ ਕਿ ਕੁੱਤਿਆਂ ਦੇ ਵੱਲੋਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਤਾਂ ਇਸ ਦਾ ਜੇਕਰ ਅਸੀਂ ਜ਼ਿੰਮੇਵਾਰ ਸਮਝੀਏ ਤਾਂ ਜ਼ਿੰਮੇਵਾਰ ਕਿਸ ਨੂੰ ਮੰਨਿਆ ਜਾਵੇਗਾ ਜੋ ਅਵਾਰਾ ਕੁੱਤਿਆਂ ਦੇ ਵੱਲੋਂ ਜੋ ਨਿਸ਼ਾਨਾ ਬਣਾਇਆ ਜਾਂਦਾ?
ਦੇਖੋ, ਇਹ ਪੂਰੇ ਦਾ ਪੂਰਾ ਜਿਹੜਾ ਸਿਸਟਮ ਹੈ ਉਹਦੇ ਲਈ ਜਿਹੜੀ ਮਿਊਨਿਸਪਲ ਕੌਂਸਲ ਹੈ, ਮਿਊਨਿਸਪਲ ਐਕਟ ਤੇ ਮਿਊਨਿਸਪਲ ਕਾਰਪੋਰੇਸ਼ਨ ਐਕਟ, ਉਹ ਦੋਨੋਂ ਮਿਊਨਿਸਪੈਲਿਟੀਜ਼ ਦੀ ਡਿਊਟੀ ਲਗਾਉਂਦੇ ਹੈ ਕਿ ਉਹਨਾਂ ਨੇ ਇਹ ਮੈਨੇਜਮੈਂਟ ਕਰਨੀ ਹੈ ਕਿ ਜਿਹੜੇ ਅਵਾਰਾ ਜਾਨਵਰ ਹੈ ਉਹ ਸ਼ਹਿਰ ਦੇ ਵਿੱਚ ਨਾ ਹੋਣ।
ਜੀ। ਹੂੰ।
ਹੁਣ ਸੁਪਰੀਮ ਕੋਰਟ ਦੁਆਰਾ ਵੀ ਇੱਕ ਜੱਜਮੈਂਟ ਜਿਹੜੀ ਹੈ ਲਾਸਟ ਮੰਥ ਹੀ ਪਾਸ ਹੋਈ ਹੈ, ਉਹਨਾਂ ਨੇ ਵੀ ਇੰਸਟਰਕਸ਼ਨ ਦਿੱਤੀਆਂ ਨੇ ਕਿ ਜਿਹੜੇ ਇਹ ਆਪਣੇ ਸਿਵਲ ਹਸਪੀਟਲਸ ਨੇ ਜਾਂ ਪ੍ਰਾਈਵੇਟ ਹਸਪੀਟਲ ਨੇ, ਬੱਸ ਅੱਡੇ ਨੇ ਔਰ ਰੇਲਵੇ ਸਟੇਸ਼ਨ ਨੇ ਔਰ ਸਕੂਲ ਨੇ, ਕਿਉਂ ਜੋ ਉਹਨਾਂ ਨੂੰ ਲੱਗਿਆ ਕਿ ਇੱਥੇ ਜਿਹੜੇ ਨੇ ਜ਼ਿਆਦਾ ਜਿਹੜੇ ਆਪਾਂ ਵਲਨਰੇਬਲ ਲੋਕ ਕਹਿੰਦੇ ਆ, ਬੱਚੇ ਔਰ ਪੇਸ਼ੈਂਟ ਹੁੰਦੇ ਆ, ਤਾਂ ਉੱਥੋਂ ਇਹ ਜਿਹੜੇ ਅਵਾਰਾ ਕੁੱਤੇ ਆ ਉਹਨਾਂ ਨੂੰ ਜਿਹੜਾ ਹੈ ਉੱਥੋਂ ਹਟਾ ਕੇ ਸ਼ੈਲਟਰ ਹੋਮ ਦੇ ਵਿੱਚ, ਮਤਲਬ ਸ਼ੈਲਟਰ ਬਣਾਏ ਜਾਣ, ਡੌਗ ਸ਼ੈਲਟਰ, ABC ਜਿਹੜਾ ਸਿਸਟਮ ਹੈ ਐਨੀਮਲ ਬਰਥ ਕੰਟਰੋਲ, ਤਾਂ ਉਹਦੇ ਨਿਯਮਾਂ ਦੇ ਤਹਿਤ ਸ਼ੈਲਟਰ ਬਣਾ ਕੇ ਉੱਥੇ ਰੱਖਿਆ ਜਾਵੇ।
ਹੂੰ। ਹੂੰ। ਓਕੇ। ਜੀ।
ਔਰ ਇਹਦੇ ਵਿੱਚ ਮੈਂ ਨਾ ਜੀ ਇੱਕ ਬੇਨਤੀ ਹੋਰ ਕਰਨਾ ਚਾਹੂੰਗਾ, ਕੁਝ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਪਾਲਤੂ ਕੁੱਤੇ ਰੱਖਦੇ ਆ, ਉਹ ਕਈ ਵਾਰ ਨਾ ਜੀ ਪਾਲਤੂ ਕੁੱਤਿਆਂ ਦਾ ਕਿਉਂ ਜੋ ਉਹਨਾਂ ਨੂੰ ਪਿਆਰ ਹੁੰਦਾ ਤਾਂ ਉਹ ਥੋੜਾ ਕਨਫਿਊਜ਼ ਕਰ ਜਾਂਦੇ ਆ ਅਵਾਰਾ ਕੁੱਤੇ ਦੇ ਨਾਲ ਤੇ ਆਪਣੇ ਪਾਲਤੂ ਕੁੱਤੇ ਦੇ ਨਾਲ।
ਹੂੰ।
ਉਹਨਾਂ ਨੂੰ ਲੱਗਦਾ ਕਿ ਅਸੀਂ ਲੋਕ ਜਿਹੜੇ ਹਾਂ ਕੁੱਤਿਆਂ ਦੇ ਖਿਲਾਫ ਜਾਂ ਜਿਹੜੇ ਮਾਸੂਮ ਅਸੀਂ ਕਹਿ ਸਕਦੇ ਹਾਂ ਜਾਨਵਰਾਂ ਦੇ ਖਿਲਾਫ ਗੱਲ ਕਰਦੇ ਹਾਂ, ਪਰ ਮਾਮਲਾ ਉਹ ਨਹੀਂ ਹੈ।
ਜੀ। ਹੂੰ।
ਮਾਮਲਾ ਇਹ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਜਾਨਵਰ ਹੈ ਉਹ ਜਦੋਂ ਇਨਸਾਨ ਨੂੰ ਨੁਕਸਾਨ ਕਰਦਾ ਹੈ, ਅਸੀਂ ਉਹ ਚੀਜ਼ ਦੇ ਖਿਲਾਫ ਹਾਂ ਕਿ ਉਹਨਾਂ ਦੇ ਲਈ, ਬਲਕਿ ਅਸੀਂ ਜਿਹੜੀ ਗੱਲ ਕਰਦੇ ਹਾਂ ਜੇ ਉਹ ਹੁੰਦੀ ਹੈ ਤਾਂ ਉਹਦੇ ਨਾਲ ਬਲਕਿ ਜਿਹੜੇ ਜਾਨਵਰ ਵੀ ਨੇ, ਜਿਹੜੇ ਅਸੀਂ ਜਿਨ੍ਹਾਂ ਨੂੰ ਕਹਿੰਦੇ ਆ ਕਿ ਉਹ ਲਾਚਾਰ ਜਾਨਵਰ ਹੈ, ਤਾਂ ਉਹਨਾਂ ਨੂੰ ਵੀ ਜੋ ਸਰਕਾਰ ਨੇ ਇੱਕ ਸਿਸਟਮ ਬਣਾਇਆ ਗਿਆ ਤਾਂ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਜਿਹੜਾ ਸ਼ੈਲਟਰ ਉਹ ਬਣਾਣੇ ਹੈ ਜਿਹੜੇ ਨਿਯਮਾਂ ਦੇ ਤਹਿਤ ਉੱਥੇ ਰੱਖਿਆ ਜਾਵੇ।
ਹੂੰ।
ਐਡਵੋਕੇਟ ਜੀ, ਤੁਹਾਡੇ ਨਾਲ ਇੱਕ ਖਾਸ ਜਿਹੜਾ ਕਿ ਸਵਾਲ ਹੈ ਕਿ ਜ਼ਖਮ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਕੀ ਉਸ ਦਾ ਮੁਆਵਜ਼ਾ ਜਿਹੜਾ ਕਿ ਬਰਾਬਰ ਮਿਲੇਗਾ? ਕਿਉਂਕਿ ਕਈ ਵਾਰ ਦੇਖਿਆ ਜਾਂਦਾ ਹੈ ਕਿ ਜਦੋਂ ਕੁੱਤਿਆਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਤਾਂ ਜ਼ਖਮ ਛੋਟਾ ਵੀ ਹੋ ਸਕਦਾ ਹੈ। ਇਸ ਬਾਰੇ ਜ਼ਰੂਰ ਦੱਸਿਆ ਜਾਵੇ।
ਤੁਹਾਡਾ ਬੜਾ ਹੀ ਇਹ ਬੜਾ ਅੱਛਾ ਤੁਹਾਨੇ ਸਵਾਲ ਕੀਤਾ ਹੈ।
ਇਹਦੇ ਵਿੱਚ ਕੀ ਹੈ, ਉਹਨਾਂ ਨੇ ਬੜਾ ਕਲੀਅਰਲੀ ਕੀਤਾ ਹੈ। ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਦੱਸੂੰਗਾ ਕਿ 10 ਤੋਂ 20,000 ਦੀ ਗੱਲ ਮੈਂ ਤੁਹਾਨੂੰ ਡਿਟੇਲ ਚ ਦੱਸਦਾ। ਉਹ ਕਹਿੰਦੇ ਇਹ ਮਿਨੀਮਮ ਕੰਪਨਸੇਸ਼ਨ ਹੈ।
ਬਿਲਕੁਲ। ਹੂੰ।
ਜੇ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਹੈ ਇਹ ਘੱਟ ਹੈ, ਤਾਂ ਤੁਸੀਂ ਕੋਰਟ ਦੇ ਵਿੱਚ ਮਾਮਲੇ ਨੂੰ ਲੈ ਕੇ ਜਾ ਸਕਦੇ ਹੋ ਔਰ ਕੋਰਟ ਜਿਹੜਾ ਕੰਪਨਸੇਸ਼ਨ ਦਊਗੀ, ਜੇ ਉਹ ਤੁਹਾਨੂੰ ਇੱਕ ਬਾਈਟ ਦੇ ਲਈ ਉਹ 50,000 ਕਰਦੀ ਹੈ ਤੇ ਤੁਹਾਨੂੰ 20 ਇੱਥੋਂ ਮਿਲ ਗਿਆ, ਤਾਂ ਤੁਹਾਨੂੰ 30,000 ਹੋਰ ਮਿਲੂਗਾ ਉੱਥੋਂ। ਤਾਂ ਇਹ ਮਤਲਬ ਜਿਹੜਾ ਹੈ ਮਿਨੀਮਮ ਕੰਪਨਸੇਸ਼ਨ ਹੈ। ਔਰ ਇਹਦੇ ਵਿੱਚ ਕੀ ਹੈ, ਪਰ ਬਾਈਟ ਹੈ, ਸੇ ਇੱਕ ਲੇਡੀ ਨੂੰ 4 ਬਾਈਟ ਹੋ ਗਈਆਂ, ਤਾਂ ਔਰ ਉਹਨਾਂ ਦੀਆਂ ਜਿਹੜੀਆਂ ਚਾਰੇ ਬਾਈਟ ਹੈ ਉਹ 0.2 cm ਤੋਂ ਘੱਟ ਹੈ, ਮਤਲਬ ਬਹੁਤ ਛੋਟੀ ਹੁੰਦੀ ਹੈ, 0.cm 2 cm point ਦੀ ਗੱਲ ਕਰਦਾ ਮੈਂ।
ਜੀ। ਹੂੰ। ਬਹੁਤ ਛੋਟੀ ਜੀ। ਹੂੰ।
ਤੇ ਜੇ ਉਹ ਸਾਰੇ ਦੇ ਸਾਰੇ ਉਹ ਤੋਂ ਘੱਟ ਨੇ ਬਾਈਟ, ਤਾਂ ਉਹਨਾਂ ਦੇ 4 ਬਾਈਟ ਨੇ, ਤਾਂ ਉਹਨਾਂ ਦਾ 40,000 ਕੰਪਨਸੇਸ਼ਨ ਬਣਦਾ। ਪਰ ਜੇ ਉਹ ਚਾਰੇ ਦੇ ਚਾਰੇ ਬਾਈਟ ਨੇ ਉਹ 0.2 cm ਤੋਂ ਵੱਧ ਨੇ, ਤਾਂ ਉਹਨਾਂ ਦਾ ਜਿਹੜਾ minimum compensation as per judgement ਹੈ ਉਹ 80,000 ਬਣੂਗਾ।
ਹੂੰ।
ਇਹ ਮਿਨੀਮਮ ਕੰਪਨਸੇਸ਼ਨ ਦੀ ਗੱਲ ਕਰਦਾ, ਪਰ ਕਈ ਵਾਰੀ ਕੀ ਹੁੰਦਾ, ਲੋਕਾਂ ਨੂੰ ਹੋਰ ਜ਼ਿਆਦਾ ਨੁਕਸਾਨ ਹੁੰਦਾ, ਤਾਂ ਉਹ ਆਪਣਾ ਜਿਹੜਾ ਕਲੇਮ ਹੈ ਉਹ ਵਧਾ ਵੀ ਸਕਦੇ ਨੇ। ਇਹ ਮੈਕਸਿਮਮ ਨਹੀਂ ਹੈ, ਇਹ ਮਿਨੀਮਮ ਕਲੇਮ ਦੀ ਮੈਂ ਗੱਲ ਕਰਦਾ ਹਾਂ।
ਜੀ ਐਡਵੋਕੇਟ ਜੀ, ਆਖਰੀ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਕੁੱਤਿਆਂ ਨੇ ਆਤੰਕ ਮਚਾਇਆ ਹੋਇਆ, ਕਿਉਂਕਿ ਮੁੱਦਾ ਕਾਫੀ ਗੰਭੀਰ ਆ, ਹੁਣ ਤੱਕ ਅਨੇਕਾਂ ਲੋਕ, ਬੱਚੇ ਇਸ ਕੁੱਤਿਆਂ ਦੇ ਆਤੰਕ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ, ਕੀ ਲੱਗਦਾ ਹੈ ਕਿ ਜਿੰਨਾ ਮੁੱਦਾ ਇਹ ਗੰਭੀਰ ਹੈ ਕਿ ਮਸਲੇ ਦਾ ਹੱਲ ਹੋ ਸਕਦਾ?
ਦੇਖੋ, ਮਸਲੇ ਦਾ ਤਾਂ ਹੱਲ ਹੋਣਾ ਹੀ ਹੋਣਾ ਹੈ, ਜਦੋਂ ਕਿਉਂ ਜੋ ਦੇਸ਼ ਨੇ ਕਾਨੂੰਨ ਨਾਲ ਚੱਲਣਾ ਹੈ। ਔਰ ਜਿਹੜੀ ਮੈਂ ਗੱਲ ਕਰ ਰਹੀ ਹਾਂ ਇਹ ਕਾਨੂੰਨਨ ਗੱਲ ਹੈ, ਔਰ ਜਿਹੜੇ ਲੋਕ ਨੇ ਜੇ ਬਿਊਰੋਕਰੈਟਸ ਜਾਂ ਆਫੀਸਰ ਇਸ ਚੀਜ਼ ਦੇ ਨਹੀਂ ਇਸ ਚੀਜ਼ ਨੂੰ ਡਿਸਪੋਜ਼ ਆਫ ਕਰਦੇ, ਤਾਂ ਸਾਡੇ ਲਈ ਕੋਰਟ ਜਿਹੜੀਆਂ ਨੇ ਉਹ ਖੁੱਲੀਆਂ ਨੇ, ਅਸੀਂ ਕੋਰਟ ਦੇ ਵਿੱਚ ਮਾਮਲੇ ਨੂੰ ਲੈ ਕੇ ਜਾਵਾਂਗੇ।
ਬਿਲਕੁਲ।
ਔਰ ਇਹਦਾ ਜਿਹੜਾ ਸਭ ਤੋਂ ਜ਼ਿਆਦਾ ਜਿਹੜੇ ਕਿਉਂ ਜੋ ਤੁਸੀਂ ਜਿਵੇਂ ਗੱਲ ਕੀਤੀ, ਤਾਂ ਜਿਹੜੇ ਡਾਟੇ ਨੇ ਉਹ ਵੀ ਦੱਸਦੇ ਆ ਕਿ ਘੱਟੋ ਘੱਟ 2 ਲੱਖ ਜਿਹੜੀਆਂ ਬਾਈਟਸ ਨੇ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਪਰ ਈਅਰ ਜਿਹੜੀਆਂ ਨੇ ਡੌਗਸ ਬਾਈਟ ਹੁੰਦੀਆਂ ਨੇ।
ਜੀ।
ਤੇ ਇਹ ਬੜਾ ਗੰਭੀਰ ਮਾਮਲਾ ਹੈ। ਇਹਦੇ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਉਹ ਵਲਨਰੇਬਲ ਆਪਾਂ ਕਹਿੰਦੇ ਆ, ਉਹ ਬੱਚੇ ਔਰ ਬਜ਼ੁਰਗ ਨੇ।
ਹੂੰ।
ਕਿਉਂ ਜੋ ਔਰ ਇਹ ਵੀ ਨਹੀਂ ਹੈ, ਮੇਰੇ ਕੋਲ ਇੱਕ ਜਿਹੜੀ ਮੈਂ ਦੂਜੀ ਪਟੀਸ਼ਨ ਫਾਈਲ ਕੀਤੀ ਹੈ, ਉਹ ਇੱਕ ਸਪੋਰਟਸ ਕੋਚ ਨੇ ਜਿਨ੍ਹਾਂ ਨੂੰ ਵੱਢਿਆ ਗਿਆ ਹੈ, ਸਪੋਰਟਸ ਦੇ ਕੋਚ, ਔਰ ਉਹਨਾਂ ਨੇ ਆਪਦੇ ਘਰੇ ਵੀ ਕੁੱਤਾ ਰੱਖਿਆ ਹੋਇਆ। ਉਹ ਕਹਿੰਦੇ ਪਰ ਇਹ ਇੱਕ ਜਿਹੜਾ ਸੀਗਾ ਹਲਕਿਆ ਹੋਇਆ ਕੁੱਤਾ ਸੀ, ਉਹ ਮੈਨੂੰ ਪੈ ਗਿਆ ਔਰ ਮੈਂ ਉਹਦੇ ਨਾਲ ਕਾਫੀ ਦੇਰ ਕਹਿੰਦੇ ਵੀ ਲੱਤਾਂ ਮਾਰਦਾ ਰਿਹਾ, ਉਹਨੂੰ ਫਾਈਟ ਕਰਦਾ ਰਿਹਾ, ਫਿਰ ਵੀ ਉਹ ਕੁੱਤੇ ਨੇ ਮੈਨੂੰ ਵੱਢ ਲਿੱਤਾ। ਤਾਂ ਮੈਂ ਕੀ ਕਹਿਣਾ ਚਾਹ ਰਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਜੀ ਸਟ੍ਰੇ ਐਨੀਮਲ ਹੈ, ਜਿਹੜੇ ਖੁੰਖਾਰ ਹੋ ਜਾਂਦੇ ਹੈ, ਤਾਂ ਉਹ ਜਿਹੜੇ ਨੇ ਉਹ ਸਭ ਦੇ ਲਈ, ਸਮਾਜ ਦੇ ਲਈ ਜਾਂ ਅਸੀਂ ਕਹਿੰਦੇ ਹਾਂ ਬੱਚਿਆਂ ਲਈ, ਉਹ ਸਭ ਦੇ ਲਈ ਖਤਰਾ ਹੈ।
ਹੂੰ। ਹੂੰ।
ਤਾਂ ਉਹਨਾਂ ਨੂੰ ਸਰਕਾਰ ਨੂੰ ਜੋ ਬਣਦੇ ਨਿਯਮ ਹੈ ਉਹਦੇ ਤਹਿਤ ਆਪਣਾ ਜਿਹੜੇ ਉਹਨਾਂ ਦੇ ਲਈ ਸਥਾਨ ਬਣਾਏ ਗਏ ਨੇ, ਸ਼ੈਲਟਰ, ਤਾਂ ਉੱਥੇ ਰੱਖਣਾ ਚਾਹੀਦਾ ਹੈ।
ਸੋ ਅਵਾਰਾ ਕੁੱਤਿਆਂ ਨੂੰ ਲੈ ਕੇ ਕਾਨੂੰਨੀ ਲੜਾਈ ਸ਼ੁਰੂ ਹੋ ਚੁੱਕੀ ਹੈ ਤੇ ਤੁਸੀਂ ਭਰਪੂਰ ਜਾਣਕਾਰੀ ਹਾਸਲ ਕਰ ਹੀ ਲਈ ਹੈ ਕਿ ਜੇਕਰ ਕੁੱਤਿਆਂ ਦੇ ਵੱਲੋਂ ਜਿੰਨੀ ਵਾਰ ਤੁਹਾਨੂੰ ਕੱਟਿਆ ਜਾਵੇਗਾ, ਜਿੰਨੇ ਜ਼ਖਮ ਤੁਹਾਡੇ ਸਰੀਰ ਤੇ ਹੋਣਗੇ, ਉਸ ਮੁਤਾਬਿਕ ਜਿਹੜਾ ਕਿ ਮੁਆਵਜ਼ਾ ਦਿੱਤਾ ਜਾਵੇ। ਇਸ ਨੂੰ ਲੈ ਕੇ ਕਾਨੂੰਨੀ ਲੜਾਈ ਸ਼ੁਰੂ ਹੋ ਚੁੱਕੀ ਹੈ ਤੇ ਆਓ ਬਿਆਨ ਵੀ ਸੁਣਦੇ ਹਾਂ।
ਅੱਜ ਜਿਸ ਤਰੀਕੇ ਨਾਲ ਸੰਗਰੂਰ ਦੇ ਵਿੱਚ ਆਤੰਕ ਕੁੱਤਿਆਂ ਦਾ ਲਾ ਲਓ ਜਾਂ ਅਵਾਰਾ ਪਸ਼ੂਆਂ ਦਾ ਲਾ ਲਓ, ਇਹ ਸਰਕਾਰਾਂ ਤੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਨੈਗਲੀਜੈਂਸੀ ਹੈ। ਅਸੀਂ ਅੱਜ ਸਾਰੇ ਜਣੇ, ਜਿਵੇਂ ਇਹਨੇ ਕਲੜਾ ਜੀ ਨੇ, ਕਮਲ ਜੀ ਨੇ, ਸਾਰਿਆਂ ਨੇ ਦੱਸਿਆ ਹੈਗਾ, ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ, ਤਾਂ ਇਹ ਸਰਕਾਰਾਂ ਤੇ ਮਤਲਬ ਕਿ ਪ੍ਰਸ਼ਾਸਨ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿੰਮੇਵਾਰ ਹੈ। ਜਿਵੇਂ ਹੁਣ ਪਿੱਛੇ ਤੁਸੀਂ ਦੇਖਿਆ ਹੀ ਹੈ, ਔਰਤ ਇੱਕ ਸੰਗਰੂਰ ਦੀ ਜਿਸ ਤਰੀਕੇ ਨਾਲ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਅਸੀਂ ਆਪਣੀ ਸੰਸਥਾ ਵੱਲੋਂ ਉੱਥੇ ਜਾ ਕੇ ਵੀ ਆਏ ਹਾਂ ਤੇ ਉਹਨਾਂ ਦੇ ਘਰ ਦਾ ਰਾਸ਼ਨ ਵਗੈਰਾ ਵੀ ਅਸੀਂ ਕਿਹਾ, ਜਿੰਨੀ ਦੇਰ ਤੱਕ ਹਸਪੀਟਲ ਦੇ ਵਿੱਚ ਰਹੂਗੀ, ਅਸੀਂ ਆਪਣੀ ਸੰਸਥਾ ਵੱਲੋਂ ਉਹਨਾਂ ਨੂੰ ਰਾਸ਼ਨ ਦੇਵਾਂਗੇ। ਦੂਜੀ ਗੱਲ ਬਹੁਤ ਵੱਡੀ ਹੈ ਵੀ ਅੱਜ ਸੰਗਰੂਰ ਦੇ ਵਿੱਚ ਬਹੁਤ ਵੱਡਾ ਸਹਿਮ ਦਾ ਮਾਹੌਲ ਹੈ। ਅੱਜ ਬੱਚੇ ਜਿਵੇਂ ਆਮ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਆਪਾਂ ਜਾਂਦੇ ਹਾਂ, ਕਿਸੇ ਨੇ ਕਿਸੇ ਛੋਟੀ ਦੁਕਾਨ ਤੇ ਜਾਣਾ, ਉਹ ਵੀ ਨਹੀਂ ਜਾ ਸਕਦੇ। ਕਿਸ ਤਰੀਕੇ ਨਾਲ ਅੱਜ ਮਤਲਬ ਕਿ ਡਰ ਦਾ ਮਾਹੌਲ ਅੱਜ ਬੱਚਿਆਂ ਦੇ ਵਿੱਚ, ਪੇਰੈਂਟਸ ਦੇ ਵਿੱਚ ਹੈ। ਜਿਸ ਅੱਜ ਜਿਹੜੀ ਤੁਸੀਂ ਪਿੱਛੇ ਜੇ ਵੀਡੀਓ ਆਪਾਂ ਦੇਖੀ ਹੈ, ਇਸ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਆਤੰਕ ਦਾ ਮਾਹੌਲ ਹੈ ਜੋ ਫੈਲਿਆ ਹੋਇਆ ਹੈਗਾ ਸੰਗਰੂਰ ਦੇ ਵਿੱਚ। ਅਸੀਂ ਡੀਸੀ ਸਾਹਿਬ ਤੋਂ ਇਹੀ ਮੰਗ ਕਰਨ ਆਏ ਹਾਂ ਵੀ ਜਿਵੇਂ ABC ਤੇ ਸਕੀਮ ਹੁੰਦੀ ਹੈ ਐਨੀਮਲ ਬਰਥ ਕੰਟਰੋਲ, ਉਹਦੇ ਰਾਹੀਂ ਜੋ ਟੈਂਡਰ ਲਾ ਕੇ ਇਹਨਾਂ ਨੂੰ ਇਮੀਡੀਏਟ ਇਹਦੇ ਮਤਲਬ ਕਿ ਟੈਂਡਰ ਲਾ ਕੇ ਕੰਟਰੋਲ ਕਰਨਾ ਚਾਹੀਦਾ ਹੈ। ਅਵਾਰਾ ਪਸ਼ੂਆਂ ਦੀ ਸਮੱਸਿਆ ਵੀ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਅੱਜ ਗਲੀ ਮੁਹੱਲਿਆਂ ਦੇ ਵਿੱਚ ਗੱਡੀਆਂ ਦੇ ਉੱਪਰ ਚੜ੍ਹ ਜਾਂਦੇ ਨੇ, ਬੰਦੇ ਟੱਕਰਾਂ ਮਾਰ ਰਹੇ ਨੇ। ਇਹ ਸਾਰੀਆਂ ਸਮੱਸਿਆਵਾਂ ਸੰਗਰੂਰ ਦੇ ਵਿੱਚ ਬਹੁਤ ਗੰਭੀਰ ਨੇ।
ਸਿੰਪਲ ਹੈ ਜੀ, Punjab and Haryana High Court ਦੀ ਬੜੀ ਖੂਬਸੂਰਤ ਜੱਜਮੈਂਟ ਹੈ 2023 ਦੀ। ਜੇ ਕਿਸੇ ਵੀ ਵਿਅਕਤੀ ਨੂੰ ਅਵਾਰਾ ਜਾਨਵਰ ਕੁੱਤੇ ਦੁਆਰਾ ਕੱਟਿਆ ਜਾਂਦਾ ਹੈ ਤਾਂ ਉਹ 0.2 cm ਤੱਕ ਦੀ ਬਾਈਟ ਹੈ ਜੇ ਤਾਂ ਉਹ 20,000, ਜੇ ਉਹ ਤੋਂ ਘੱਟ ਦੀ ਹੈ ਤਾਂ ਉਹਨੂੰ 10,000 ਦਾ ਕੰਪਨਸੇਸ਼ਨ ਮਿਲੂਗਾ। ਤੁਹਾਨੂੰ ਕਰਨਾ ਕੀ ਹੈ, ਉਹ ਜਿਹੜਾ ਤੁਹਾਡੇ ਬਾਈਟ ਹੈ ਉਹਦਾ ਇੱਕ ਐਵੀਡੈਂਸ ਹੋਵੇ ਤੁਹਾਡੇ ਕੋਲੇ, ਜਿਹੜੇ ਹਸਪੀਟਲ 'ਚੋਂ ਤੁਹਾਨੇ ਇਲਾਜ ਕਰਾਇਆ ਤਾਂ ਉਹਨਾਂ ਤੋਂ ਲਿਖਤ 'ਚ ਇਹ ਕਿੰਨੇ ਬਾਈਟ ਹੈ ਔਰ ਕਿੰਨੀ ਉਹਦੀ ਮੈਜ਼ਰਮੈਂਟ, ਕਿੰਨੇ CM ਮਤਲਬ ਉਹਦੀ ਡੈਪਥ ਹੈ ਬਾਈਟ ਦੀ, ਉਹ ਕਰਾ ਕੇ ਉਹਦੇ ਐਵੀਡੈਂਸ ਦੇ ਕੇ ਤੁਸੀਂ ਆਪਣੀ ਇੱਕ ਐਪਲੀਕੇਸ਼ਨ ਜਿਹੜੀ ਹੈ, ਕਿਉਂ ਜੋ ਉਹ ਜੱਜਮੈਂਟ ਦੇ ਤਹਿਤ ਇੱਕ ਕਮੇਟੀ ਬਣਾਈ ਜਾਣੀ ਸੀਗੀ ਜਿਹਦੇ ਚੇਅਰਮੈਨ ਡਿਪਟੀ ਕਮਿਸ਼ਨਰ ਹੋਣੇ ਸੀ, ਤੁਹਾਨੂੰ ਉਹਨਾਂ ਕੋਲੇ ਉਹ ਐਵੀਡੈਂਸ ਲਗਾ ਕੇ ਇੱਕ ਐਪਲੀਕੇਸ਼ਨ ਦੇਣੀ ਹੈ ਔਰ ਇਹ ਕਮੇਟੀ ਨੇ ਵਿਦਇਨ 4 ਮੰਥ ਜਿਹੜਾ ਹੈ ਇਹਦਾ ਡਿਸੀਜਨ ਲੈ ਕੇ ਇਹ ਜਿਹੜਾ ਕੰਪਨਸੇਸ਼ਨ ਹੈ ਤੁਹਾਨੂੰ ਦੇਣਾ ਹੈ। ਔਰ ਜਿਹੜਾ ਇਹ ਕੰਪਨਸੇਸ਼ਨ ਹੈ ਮਿਨੀਮਮ ਹੈ, ਜੇ ਤੁਹਾਡਾ ਇਹ ਤੋਂ ਵੱਧ ਦਾ ਕੰਪਨਸੇਸ਼ਨ ਬਣਦਾ ਤਾਂ ਤੁਸੀਂ ਉਹਦੇ ਲਈ ਵੀ ਕਲੇਮ ਕਰ ਸਕਦੇ ਹੋ।
ਸਰ, ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ, ਉਹਦਾ ਕੀ ਕਾਰਨ ਦੇਖਦੇ ਹੋ ਤੇ ਕਿਸ ਤਰੀਕੇ ਨਾਲ ਇਹ ਲੱਗਦਾ ਨਹੀਂ ਕਿ ਹਾਂ ਪ੍ਰਸ਼ਾਸਨ ਦੀ ਅਗਰ ਉਹ ਜ਼ਿੰਮੇਵਾਰ ਨੇ ਤਾਂ ਉਹਨਾਂ ਨੂੰ ਖੁਦ ਹੀ ਪ੍ਰੋਸੈਸ ਕਰਨਾ ਚਾਹੀਦਾ?
ਸਰ, ਹਿੰਦੁਸਤਾਨ ਦੇ ਵਿੱਚ ਇਹੀ ਦਿੱਕਤ ਹੈ ਕਿ ਜਿਹੜੇ ਆਮ ਨਾਗਰਿਕ ਹੈ, ਸਿਟੀਜ਼ਨ ਨੇ, ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਜਿਹੜਾ ਹੈ ਬੜੀ ਅਭਾਵ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਇਹ ਸਾਡੀ ਜਿਹੜੇ ਲੋਕਾਂ ਨੂੰ ਪਤਾ ਹੈ, ਤੁਸੀਂ ਮੀਡੀਆ ਦੇ ਮਾਧਿਅਮ ਤੋਂ ਤੇ ਅਸੀਂ ਲੋਕ ਜਿਹੜੇ ਜਾਗਰੂਕ ਨਾਗਰਿਕ ਆ, ਤਾਂ ਸਾਡੀ ਇਹ ਡਿਊਟੀ ਬਣਦੀ ਹੈ ਅਸੀਂ ਆਪਣੀ ਡਿਊਟੀ ਸਮਝਦੇ ਹੋਏ ਇਹ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਈਏ ਕਿ ਜੇ ਕਿਸੇ ਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਹੈ ਤਾਂ ਉਹ ਆਪਣਾ ਜਿਹੜਾ ਕਲੇਮ ਹੈ ਉਹ ਫਾਈਲ ਕਰ ਸਕਦੇ ਹੈ with Deputy Commissioner of the concerned area। ਤੇ ਜੇ ਉਹਨਾਂ ਨੂੰ ਕੋਈ ਸਾਡੀ ਮਦਦ ਦੀ ਲੋੜ ਹੈ ਤਾਂ ਅਸੀਂ ਆਪਣਾ ਨੰਬਰ ਵੀ ਫਲੈਸ਼ ਕਰ ਦਾਂਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਸਟੈਂਡਰਡ ਫਾਰਮੈਟ ਬਣਾ ਦਈਏ ਤਾਂ ਜੋ ਲੋਕ ਉਹਦੇ ਵਿੱਚ ਆਪਣਾ ਨਾਮ, ਪਤਾ ਤੇ ਆਪਣੀ ਡਿਟੇਲ ਭਰ ਕੇ ਆਪਣਾ ਕਲੇਮ ਕਰ ਸਕਣ।
ਲੱਗਦਾ ਨਹੀਂ ਕਿ ਅਗਰ ਜ਼ਿਆਦਾ ਗਿਣਤੀ ਦੇ ਵਿੱਚ ਇਸ ਤਰੀਕੇ ਨਾਲ ਕਲੇਮ ਲੋਕ ਮੰਗਣਗੇ ਤਾਂ ਜਾ ਕੇ ਪ੍ਰਸ਼ਾਸਨ ਦੀ ਨੀਂਦ ਖੁੱਲੂਗੀ?
ਸਰ, ਪਰਪਸ ਹੀ ਇਹ ਹੈ। ਹੁਣ ਜਿਹਦੇ ਇੱਕ ਮੈਂ ਕੰਪਲੇਂਟ ਫਾਈਲ ਦੂਜੀ ਕੀਤੀ ਹੈ, ਉਹਨਾਂ ਦੇ ਸਿਰਫ ਇੱਕ ਬਾਈਟ ਹੈ ਔਰ ਉਹ ਬਹੁਤ ਵੈਲ ਟੂ do ਲੋਕ ਨੇ। ਉਹਨਾਂ ਨਾਲ ਜਦੋਂ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਸਾਡਾ ਕੋਈ ਪਰਪਸ ਇੰਨਾ ਮਿਨੀਮਮ ਇਹ ਨਹੀਂ ਹੈ। ਇਹਦੇ ਨਾਲ ਕੀ ਹੈ, ਲੋਕਾਂ ਦੇ ਵਿੱਚ ਇੱਕ ਜਦੋਂ ਇਸ ਤਰ੍ਹਾਂ ਦੇ ਇਸ਼ੂਜ਼ ਆਉਂਦੇ ਆ ਤਾਂ ਲੋਕਾਂ ਦੇ ਵਿੱਚ ਸੈਂਸਿਟੀਵਿਟੀ ਆਉਂਦੀ ਹੈ ਔਰ ਪ੍ਰਸ਼ਾਸਨ ਨੂੰ ਵੀ ਜਿਹੜੇ ਸੁੱਤਾ ਪਿਆ ਹੈ ਉਹਨਾਂ ਦੀ ਵੀ ਜਾਗ ਖੁੱਲੂਗੀ ਕਿ ਇਹ ਜਿਹੜੇ ਸਟ੍ਰੇ ਐਨੀਮਲ ਹੈ, ਅਸੀਂ ਇਹਨਾਂ ਨੂੰ ਮੈਨੇਜ ਕਰਨ ਦੀ ਡਿਊਟੀ ਸਾਡੇ ਤੇ ਲੱਗੀ ਹੋਈ ਹੈ ਔਰ ਜੇ ਅਸੀਂ ਨਹੀਂ ਕਰਾਂਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਕੰਪਨਸੇਸ਼ਨ ਹੈ ਸਾਨੂੰ ਬਹੁਤ ਬੜੀ ਮਾਤਰਾ 'ਚ ਦੇਣੇ ਪੈਣਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ 2 ਲੱਖ ਜਿਹੜੇ ਡੌਗ ਬਾਈਟ ਦੇ ਕੇਸ ਪਰ ਈਅਰ ਆਉਂਦੇ ਆ। ਜੇ ਉਹ 2 ਲੱਖ ਨੂੰ ਤੁਸੀਂ 10,000 ਨਾਲ ਮਿਨੀਮਮ ਨਾਲ ਵੀ ਗੁਣਾ ਕਰੋਗੇ ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਰਕਮ ਕਿੱਥੇ ਤੱਕ ਪਹੁੰਚੂਗੀ।
ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਲਈ ਆਏ ਸੀਗੇ ਤੇ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਜਿਹੜੀ ਸੰਗਰੂਰ ਦੇ ਵਿੱਚ ਇੱਕ ਗਰੀਬ ਔਰਤ ਅਨੀਤਾ ਰਾਣੀ, ਜਿਸ ਨੂੰ ਕਿ ਕੁੱਤਿਆਂ ਨੇ ਬੇਰਹਿਮੀ ਨਾਲ ਕੱਟ ਕੇ ਖਾ ਲਿਆ, ਉਸ ਦੀ ਕੰਪਨਸੇਸ਼ਨ ਦਿੱਤੀ ਜਾਵੇ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਉਸ ਦੇ ਲਈ ਡੀਸੀ ਦਫ਼ਤਰ ਆਏ ਹਾਂ ਤੇ ਨਾਲ ਹੀ ਡੀਸੀ ਸਾਹਿਬ ਨੂੰ ਅਸੀਂ ਦਰਖਾਸਤ ਦੇਣ ਲਈ ਆਏ ਸੀਗੇ ਕਿ ਸੰਗਰੂਰ ਦੇ ਵਿੱਚ ਕੁੱਤਿਆਂ ਦਾ ਆਤੰਕ ਜੋ ਹੈ ਇਸ ਨੂੰ ਖਤਮ ਕੀਤਾ ਜਾਵੇ। ਸੰਗਰੂਰ ਦੇ ਵਿੱਚ ਕੁੱਤੇ ਇੰਨੀ ਜ਼ਿਆਦਾ ਗਿਣਤੀ 'ਚ ਤਾਦਾਦ ਹੋ ਗਈ ਹੈ ਤੇ ਇੰਨੇ ਜ਼ਿਆਦਾ ਡੋਗ ਬਾਈਟ ਦੇ ਕੇਸ ਹੋ ਰਹੇ ਨੇ ਕਿ ਸੰਗਰੂਰ ਦੇ ਲੋਕ ਬਹੁਤ ਦੁਖੀ ਨੇ, ਪਰੇਸ਼ਾਨ ਨੇ ਕਿ ਜਿਹੜੇ ਹਿੰਸਕ ਕੁੱਤੇ ਨੇ, ਜਿਹੜੇ ਲੋਕਾਂ ਨੂੰ ਕੱਟ ਰਹੇ ਕੁੱਤੇ ਨੇ, ਉਹਨਾਂ ਦੀ ਪਛਾਣ ਕਰਕੇ ਤੁਰੰਤ ਉਹਨਾਂ ਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਹਿਸਾਬ ਨਾਲ ਡੋਗ ਸ਼ੈਲਟਰ ਹੋਮ ਬਣਾ ਕੇ ਉੱਥੇ ਸ਼ਿਫਟ ਕੀਤਾ ਜਾਵੇ ਤੇ ਬਾਕੀ ਕੁੱਤਿਆਂ ਦੀ ਤੁਰੰਤ ਨਸਬੰਦੀ ਕੀਤੀ ਜਾਵੇ ਤੇ ਤਾਂ ਜੋ ਕੁੱਤਿਆਂ ਦੀ ਸੰਖਿਆ ਦੇ ਵਿੱਚ ਵਾਧਾ ਨਾ ਹੋਵੇ। ਇਸ ਦੇ ਲਈ ਅਸੀਂ ਅੱਜ ਸੰਗਰੂਰ ਦੇ ਸਾਰੇ ਅਸੀਂ ਜਿਹੜਾ ਸਾਡਾ ਇੱਕ ਗਰੁੱਪ ਹੈ, ਅਸੀਂ ਆ ਕੇ ਡੀਸੀ ਸਾਹਿਬ ਨੂੰ ਮਿਲੇ ਹਾਂ ਤੇ ਡੀਸੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਇਹ ਸਮੱਸਿਆ ਹੱਲ ਕਰਾਂਗੇ। ਲੇਕਿਨ ਅੱਜ ਪ੍ਰਸ਼ਾਸਨ ਦਾ ਜਿਹੜਾ ਰੂਪ ਹੈ, ਜੋ ਪ੍ਰਸ਼ਾਸਨ ਦੇ ਵਿੱਚ ਪਿਛਲੇ ਵੀ ਸਮੇਂ ਤੋਂ ਅਸੀਂ ਦਰਖਾਸਤਾਂ ਦਿੱਤੀਆਂ ਨੇ, ਐਪਲੀਕੇਸ਼ਨ ਦਿੱਤੀਆਂ ਨੇ, ਤਾਂ ਉਹਨਾਂ ਨੇ ਅੱਜ ਤੱਕ ਟੈਂਡਰ ਨਹੀਂ ਲਗਾਏ, ਅੱਜ ਤੱਕ ਉਹਨਾਂ ਨੇ ਨਸਬੰਦੀ ਨਹੀਂ ਕੀਤੀ, ਅੱਜ ਤੱਕ ਕੁੱਤਿਆਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ। ਤਾਂ ਅੱਜ ਸਾਡੇ ਸੰਗਰੂਰ ਜ਼ਿਲ੍ਹੇ ਦੇ ਜੋ ਸਭ ਤੋਂ ਪ੍ਰਸ਼ਾਸਨ ਦਾ ਉੱਚਾ ਅੰਗ ਹੈ ਡਿਪਟੀ ਕਮਿਸ਼ਨਰ ਸੰਗਰੂਰ, ਉਹਨਾਂ ਨੂੰ ਪਰਸਨਲੀ ਮਿਲ ਕੇ ਅਸੀਂ ਇਹਨਾਂ ਨੂੰ ਕਿਹਾ ਕਿ ਇਸ ਸਮੱਸਿਆ ਦਾ ਹੱਲ ਕਰੋ ਤੇ ਜਿਹੜੀ ਗਰੀਬ ਔਰਤ ਜਿਸ ਦੇ ਘਰ 'ਚ ਖਾਣ ਨੂੰ ਪੈਸੇ ਨਹੀਂ ਹੈ, ਜਿਸ ਕੋਲ ਅੱਜ ਰਾਸ਼ਨ ਵੀ ਨਹੀਂ ਹੈ, ਜਿਸ ਨੂੰ ਅਸੀਂ ਮਿਲ ਕੇ ਆਏ ਹਾਂ ਹੁਣੀ, ਉਸ ਨੂੰ ਕੰਪਨਸੇਸ਼ਨ ਤੁਰੰਤ ਦਿੱਤੀ ਜਾਵੇ, ਉਸ ਦੀ ਹੈਲਪ ਕੀਤੀ ਜਾਵੇ। ਤਾਂ ਡੀਸੀ ਸਾਹਿਬ ਨੂੰ ਅਸੀਂ ਅੱਜ ਇਸ ਦਰਖਾਸਤ ਦੇਣ ਲਈ ਆਏ ਸੀਗੇ।
ਖੈਰ, ਦੇਖਿਆ ਜਾਂਦਾ ਕਿ ਅਵਾਰਾ ਕੁੱਤਿਆਂ ਨੇ ਲਗਾਤਾਰ ਆਤੰਕ ਮਚਾਇਆ ਹੋਇਆ, ਜਿਸ ਕਰਕੇ ਲੋਕ ਪਰੇਸ਼ਾਨ ਨੇ, ਪਰ ਹੁਣ ਇਸ ਦੀ ਕਾਨੂੰਨੀ ਲੜਾਈ ਸ਼ੁਰੂ ਹੋ ਚੁੱਕੀ ਹੈ। Bureau report, live Punjabi TV.